ਅਮਰਿਤਪਾਲ ਬਾਰੇ ਗੱਲ ਕਰਨ ਗਿਆ ਸੀ ਉਹਨਾਂ ਦੀ ਉਥ ਬਾਰੇ ਵੀ ਤਾਂ ਉਹਨਾਂ ਨੇ ਮੈਨੂੰ ਕਿਹਾ ਵੀ 5 ਤਰੀਕ ਨੂੰ 100% ਸ਼ੋਰਟੀ ਨਾਲ ਉਹਨਾਂ ਨੇ ਕਿਹਾ ਵੀ 5 ਤਰੀਕ ਨੂੰ ਨੂੰ ਉਥ ਦਵਾਈ ਜਾਏਗੀ ਵੈਸੇ ਤਾਂ ਜੀ ਜੋ ਬੰਦਾ ਹੈ ਇਹਨੂੰ 25 ਤਰੀਕ ਨੂੰ ਚੁਕਾਉਣੀ ਚਾਹੀਦੀ ਸੀ ਸਾਰਿਆਂ ਦੇ ਨਾਲ ਹੀ ਪੰਜਾਬ ਦੇ ਸਾਰੇ ਮੈਂਬਰਾਂ ਦੇ ਨਾਲ ਹੀ ਪਰ ਇਹਨਾਂ ਨੇ ਨਹੀਂ ਉਦੋਂ ਕੀਤਾ ਦੋ ਚਕਾਈ ਤੇ ਪਰ ਹੁਣ ਇਹ ਡੈਫੀਨੇਟ ਹੈ ਵੀ ਕਹਿ ਰਹੇ ਆ ਕਿਉਂਕਿ ਮੈਂ ਸਪੈਸ਼ਲੀ ਕਈ ਦਿਨਾਂ ਤੋਂ ਇਸ ਕਈ ਵਾਰੀ ਮਿਲ ਚੁੱਕਿਆ ਹੈ ਉਹ ਦੱਤਾ ਜੀ ਨੂੰ ਇਹਨਾਂ ਦੇ ਜਿਹੜੇ ਪਰਸਨਲ ਅਸਿਸਟੈਂਟ ਹੈ ਕਹ ਲੋ ਤੁਸੀਂ ਦੋ ਤਿੰਨ ਵਾਰੀ ਉਹਨਾਂ ਨੂੰ ਮਿਲਿਆ ਹੈ ਉਹ ਵੀ ਕਹਿੰਦੇ ਸੀ ਵੀ ਅਸੀਂ ਛੇਤੀ ਦੋ ਛੇਤੀ ਲੱਗੇ ਹੋਏ ਆ ਕਿਉਂਕਿ ਪੰਜਾਬ ਗਵਰਨਮੈਂਟ ਤੋਂ ਵੀ ਕਲੀਅਰੈਂਸ ਚਾਹੀਦੀ ਹੈ ਤੇ ਉੱਥੋਂ ਵੀ ਆ ਗਈ ਹੁਣ ਸਾਰੇ ਪਾਸੋਂ ਆ ਗਈ ਹੈ ਤੇ ਹੁਣ 5 ਤਰੀਕ ਨੂੰ ਚਕਾਉਣਗੇ ਔਰ ਲੇਕਿਨ ਸਰ ਅਬੀ ਤੱਕ ਕਿਉਂ ਨਹੀਂ ਚੁਕਾਈ ਗਈ ਧੀਆ ਕੋਈ ਰੀਜਨ ਤਾਂ ਕਿਹਾ ਕੋਈ ਵਜ੍ਹਾ ਤੀ ਮਤਲਬ ਸਰ ਇਧੇ ਫਾਰਮੈਲਟੀਜ਼ ਵੀ ਹੁੰਦੀਆਂ ਹੈ ਖੈਰ ਐਸੀ ਗੱਲ ਨਹੀਂ ਹੈ ਬਈ ਜੇ ਜਿੱਤ ਗਿਆ ਹੈ ਤਾਂ ਕੱਲੀ ਪਾਰਲੀਮੈਂਟ ਦੀ ਸੈਂਟਰ ਗਵਰਨਮੈਂਟ ਦੀ ਹੀ ਡਿਊਟੀ ਹੈ ਇਹਦੇ ਵਿੱਚ ਸਰ ਕਈ ਕਲੀਅਰੈਂਸ ਚਾਹੀਦੀਆਂ ਹੈ ਪਹਿਲਾਂ ਤਾਂ ਗਵਰਨਮੈਂਟ ਤੋਂ ਸਟੇਟ ਗਵਰਨਮੈਂਟ ਦੀ ਚਾਹੀਦੀ ਹੈ ਪੰਜਾਬ ਦੀ ਫਿਰ ਕੋਰਟ ਤੋਂ ਵੀ ਪਰਮਿਸ਼ਨ ਚਾਹੀਦੀ ਹੈ ਸਿਰਫ ਕੋਰਟ ਤੋਂ ਪਰਮਿਸ਼ਨ ਲੈ ਕੇ ਫਿਰ ਇਹ ਹੁਣ ਕਿਨਾਂ ਕੋਲੇ ਆ ਗਈ ਹੈ ਪਾਰਲੀਮੈਂਟ ਕੋਲੇ ਤੇ ਇਹਨਾਂ ਫਿਰ ਇਹ ਹੁਣ ਲੈ ਕੇ ਆਉਣਗੇ 5 ਤਰੀਕ ਨੂੰ ਮੰਨ ਲਿਆ ਜਾਈਏ ਕਿ 5 ਤਰੀਕ ਨੂੰ ਪੱਕਾ ਜੋ ਹੈ ਜੀ ਜੋ ਮੈਨੂੰ ਉਹਨਾਂ ਨੇ ਕਿਹਾ ਡੈਫੀਨੇਟ kiya hai ਮੈਂ ਕੁਛ ਨਹੀਂ ਕਹਿਣਾ ਚਾਹੁੰਦਾ ਜੀ ਇਹਦੇ ਬਾਰੇ ਕੁਛ ਨਹੀਂ ਉਹ ਤਾਂ ਉਹਨਾਂ ਦੀ ਆਪਣੀ ਹੈ ਜੀ ਜੋ ਮਰਜ਼ੀ ਕਰਨ ਉਹ ਹਾਂ ਲੇਕਿਨ ਇੱਕ ਜਬ ਜਬ ਬਾਈ ਇਲੈਕਸ਼ਨ ਹੋ ਰਹੇ ਹੈ ਜਲੰਧਰ ਦੇ ਅੰਦਰ ਆਪਸੇ ਵੀ ਸਮਰਥਨ ਜੋ ਹੈ ਉਹਨਾਂ ਨੇ ਮੰਗਿਆ ਹੈ ਕੀ ਆਪ ਸਮਰਥਨ ਦੇਗੇ ਨਹੀਂ ਜੀ ਸਾਨੂੰ ਕਿਹੜਾ ਪੁੱਛ ਕੇ ਖੜੇ ਹੋਏ ਆ ਉਹ ਤਾਂ ਬਾਅਦ ਚ ਸਮਰਥਨ ਮੰਗਿਆ ਹੈ ਉਹਨਾਂ ਨੇ ਨਹੀਂ ਅਸੀਂ ਨਹੀਂ ਦਿੰਦੇ ਸਮਰਥਨ ਕਿਸੇ ਨੂੰ aap kisiko samjhai nahi hum nahi denge aur aapko sansad banaya hai haan ji kis tarike se unki jo maange hain un par khara utoge hum bhi jo bhi hai apni duties hain jehdiya apni duties hain matlab mainu jo fund milega hai na te jo bhi apna aur mere kole jo power hai lokan de kaam hai main pehal de aadhar te karunga ji ਇਕਾ ਲੋਗੋ ਨੇ ਫਤਵਾ ਦਿਆ ਹੈ ਆਪਕੋ ਹਾਂਜੀ ਬਹੁਤ ਪਿਆਰ ਦਿੱਤਾ ਮੈਂ ਬਹੁਤ ਧੰਨਵਾਦ ਹੈ ਜੀ ਮੈਨੂੰ ਨਿਮਾਣੇ ਦੂ ਇੰਨਾ ਮਾਣ ਬਖਸ਼ਿਆ ਹੈ ਤੇ ਜਿਤਾਇਆ ਮੈਨੂੰ ਬਹੁਤ ਬਹੁਤ ਮੈਂ ਸਾਰੇ ਹਲਕਾ ਵਾਸੀਆਂ ਦਾ ਦੇਸ਼ ਵਿੱਚ ਦੇ ਵਿਦੇਸ਼ ਵਿੱਚ ਬੈਠੀਆਂ ਸਿੱਖ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਦੀ ਹੈ 40 ਸਾਲ ਬਾਅਦ ਆਪਕੋ ਜਿਤਾਇਆ ਹੈ ਹਾਂ ਨਹੀਂ ਹਾਂਜੀ ਅੱਛਾ ਰਿਜ਼ਲਟ ਦਿਆ ਜੰਤਨੀ ਬਹੁਤ ਅੱਛਾ ਜੀ ਬਹੁਤ ਅੱਛਾ ਬਹੁਤ ਅੱਛਾ ਉਹ ਵਹੀ ਸੰਸਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਭਾਸ਼ਣ ਉਸ ਨੂੰ ਆਪਨੇ ਕਿਸ ਤਰੀਕੇ ਤੇ ਦੇਖਾ ਔਰ ਕੀ ਕਹਾਂਗੇ ਉਸ ਕੋਲਿਕਾ ਮੈਂ ਇਹ ਕਹਿਣਾ ਚਾਹੂੰਗਾ ਜੀ ਬਈ ਜਿੱਦਾਂ ਹੁਣ ਨਰਿੰਦਰ ਮੋਦੀ ਬੋਲੇ ਆ ਉਹਨਾਂ ਦਾ 2.5 ਘੰਟੇ ਦਾ ਭਾਸ਼ਣ ਸੀ ਵਿੱਚੋਂ 2 ਘੰਟਾ 20 ਮਿੰਟ ਤਾਂ ਉਹ ਰਾਹੁਲ ਗਾਂਧੀ ਤੇ ਹੀ ਬੋਲੀ ਗਏ ਤੇ ਜੇ ਉਹਨਾਂ ਨੇ ਇਕੱਲਾ ਰਾਹੁਲ ਗਾਂਧੀ ਤੇ ਜਦੋਂ ਕਿ ਉਹਨਾਂ ਨੂੰ 10 ਮਿੰਟ ਰਾਹੁਲ ਗਾਂਧੀ ਤੇ ਬੋਲਣਾ ਚਾਹੀਦਾ ਸੀ ਤੇ 2 ਘੰਟਾ 20 ਮਿੰਟ ਇਸ ਦੇਸ਼ ਦੀਆਂ ਸਮੱਸਿਆਵਾਂ ਬਾਰੇ ਆ ਜੋ ਕਰ ਰਹੇ ਐ ਕਰਨਾ ਇਨ ਫਿਊਚਰ ਉਹਦੇ ਬਾਰੇ ਦੱਸਣਾ ਚਾਹੀਦਾ ਸੀ ਮੈਨੂੰ ਲੱਗਦਾ ਵੀ ਇਹ ਆਪਸ ਦੇ ਵਿੱਚ ਇਹ ਰਾਹੁਲ ਗਾਂਧੀ ਨੇ ਇਹਨਾਂ ਨੂੰ ਇੰਨਾ ਅਲਝਾ ਲਿਆ ਹੈ ਤੇ ਕੀ ਇਹਨਾਂ ਨੂੰ ਹੁਣ ਸੁਰਤ ਹੀ ਨਹੀਂ ਆ ਵੀ ਮੈਂ ਦੇਸ਼ ਦੀ ਗੱਲ ਵੀ ਕਰਨੀ ਕਿਸਤਰੀ ਕੇ ਸੇ ਅਕਾਲੀ ਦਲ ਕਮਜ਼ੋਰ ਹੋਤਾ ਜਾ ਰਹਾ ਹੈ ਇਸ ਸੇ ਕਿਆ ਪੰਜਾਬ ਦੀ ਰਾਜਨੀਤੀ ਮੇਂ ਨੁਕਸਾਨ ਹੋਗਾ ਕੀ ਫਾਇਦਾ ਹੋਗਾ ਕਿਉਂਕਿ ਔਮ ਕੀ ਸਿਕੋ ਕੀ ਪਾਰਟੀ ਜੋ ਹੈ ਸ਼ਿਰੋਮਣੀ ਅਕਾਲੀ ਦਲ ਕੋਹਾ ਜਾਤਾ ਹੈ ਦੇਖੋ ਜੀ ਪਾਰਟੀ ਤਾਂ ਜਿਹੜੀ ਫੇਲ ਹੁੰਦੀ ਹੈ ਆਪਣੀਆਂ ਕਾਰਗੁਜ਼ਾਰੀਆਂ ਕਰਕੇ ਫੇਲ ਹੁੰਦੀ ਹੈ ਅਕਾਲੀ ਦਲ ਕਦੀ ਫੇਲ ਨਹੀਂ ਹੋ ਸਕਦਾ ਪੰਜਾਬ ਦੇ ਵਿੱਚ ਇਹ ਯਾਦ ਰੱਖ ਲਿਓ ਗੱਲ ਅਕਾਲੀ ਦਲ ਨਹੀਂ ਫੇਲ ਹੋ ਸਕਦਾ ਬੰਦਾ ਫੇਲ ਹੋ ਸਕਦਾ ਹੈ ਜਿਹੜਾ ਪ੍ਰਧਾਨ ਹੈ ਅਕਾਲੀ ਦਲ ਦਾ ਅਕਾਲੀ ਦਲ ਤੋਂ ਬਿਨਾ ਪੰਜਾਬ ਦੀ ਸਿਆਸਤ ਹੀ ਨਹੀਂ ਹੈ ਜਿਹੜਾ ਵੀ ਹੁਣ ਜਿੱਦਾਂ ਸੁਖਵੀਰ ਫੇਲ ਹੋ ਗਿਆ ਸਮਝ ਲਓ ਹੁਣ ਦੂਜਾ ਜਿਹੜਾ ਅਕਾਲੀ ਦਲ ਪਾਰਟੀ ਬਣੂਗੀ ਉਹ ਅਕਾਲੀ ਦਲ ਹੀ ਹੋਊਗਾ ਹੋਊਗਾ ਅਕਾਲੀ ਦਲ ਹੀ ਉਹਦਾ ਉਹਦਾ ਪ੍ਰਧਾਨ ਕੌਣ ਹੋਊਗਾ ਉਨੂੰ ਉਹਨੂੰ ਚਲਾਉਣ ਦੀ ਉਹਦੀ ਸਮਝ ਕਿਵੇਂ ਦੀ ਹੋਊਗੀ ਉਹ ਪਾਰਟੀ ਦੇ ਸਕਸੈਸ ਹੋਣ ਤੇ ਉਸ ਪ੍ਰਧਾਨ ਦੀ ਸਮਝ ਤੇ ਡਿਪੈਂਡ ਕਰਦਾ ਹੈ। ਕਿਹ ਲੱਗਦਾ ਹੈ ਕਿ ਜਦ ਪਾਰਟੀ ਦਾ ਪ੍ਰਧਾਨ ਬਦਲਿਆ ਜਾਂਦਾ ਹੈ ਤਾਂ ਕਈ ਨਾ ਕਈ ਫਿਰ ਪਾਰਟੀ ਪਰ ਲੋਕ ਵਿਸ਼ਵਾਸ ਜਤਾ ਸਕਤੇ ਹੈ ਪਾਰਟੀ ਉੱਠ ਸਕਦੀ ਹੈ। ਦੇਖੋ ਜੀ ਗੱਲ ਇਹ ਹੁੰਦੀ ਹੈ ਵੀ ਪਾਰਟੀ ਇਹ ਨਹੀਂ ਹੈ ਵੀ ਹਾਰਾ ਨਹੀਂ ਹੁੰਨੀ ਆ। ਹਾਰਾ ਹੁੰਨੀ ਆ ਪਾਰਟੀਆਂ ਦੇ ਵਿੱਚ ਪਰ ਉਹ ਦੂਜੀ ਵਾਰੀ ਪਾਰਟੀ ਨੂੰ ਕਵਰ ਕਰਨਾ ਚਾਹੀਦਾ। ਜਿਹੜਾ ਕਾਲੀ ਦਲ ਬਾਦਲ ਹੈ ਇਹ ਬਹੁਤ ਲੌਂਗ ਟਾਈਮ ਤੋਂ ਨਾ ਕਨਸਟੈਂਟ ਹਾਰਦਾ ਹੀ ਆ ਰਿਹਾ ਹੈ ਇਹ ਜਿਵੇਂ ਟਾਈਮ ਲੰਘੀ ਜਾਂਦਾ ਹੈ ਇਹਨਾਂ ਦਾ ਗ੍ਰਾਫ ਥੱਲੇ ਹੀ गिरਦਾ ਵੋਟ ਸ਼ੇਅਰ ਘਟਦਾ ਹੀ ਜਾ ਰਿਹਾ ਹੈ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ